ਇੰਟਰਸਟੇਟ ਨਾਕਾ ਡੂਮ ਵਾਲੀ ਲੱਗਿਆ ਹੋਇਆ ਹੈ, ਜਿੱਥੇ ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਅਮਰਿੰਦਰ ਸਿੰਘ ਇਲਿਸ ਗਗਨ ਪੁੱਤਰ ਨਰਿੰਦਰ ਸਿੰਘ ਵਾਸੀ ਲੁਧਿਆਣਾ, ਜਿਸ ਨੂੰ ਕਾਬੂ ਕੀਤਾ ਗਿਆ ਤੇ ਜੋ ਇੰਟਰਸਟੇਟ ਨਾਕਾ ਡੂਮ ਵਾਲੀ ਲੱਗਿਆ ਹੋਇਆ ਹੈ, ਜਿੱਥੇ ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਅਮਰਿੰਦਰ ਸਿੰਘ ਇਲਿਸ ਗਗਨ ਪੁੱਤਰ ਨਰਿੰਦਰ ਸਿੰਘ ਵਾਸੀ ਲੁਧਿਆਣਾ, ਜਿਸ ਨੂੰ ਕਾਬੂ ਕੀਤਾ ਗਿਆ ਤੇ ਜਿਸ ਦੇ ਕਬਜ਼ੇ ਵਿੱਚੋਂ 250 ਗ੍ਰਾਮ ਅਫੀਮ ਬਰਾਮਦ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 49 ਮਿਤੀ 23/5/2024 ਅੰਡਰ ਸੈਕਸ਼ਨ 18 61 85 ਐਨਡੀਪੀਐਸ ਦਰਜ ਕੀਤਾ ਗਿਆ ਹੈ, ਥਾਣਾ ਸੰਗਤ ਵਿੱਚ ਦਰਜ ਕੀਤਾ ਗਿਆ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਮੁਕੱਦਮੇ ਤਫਤੀਸ਼ ਇਹ ਪਤਾ ਲਾਇਆ ਜਾ ਰਿਹਾ ਹੈ ਕਿ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਕੀ ਹਨ। ਜੋ ਇੰਟਰਸਟੇਟ ਨਾਕਾ ਡੂਮ ਵਾਲੀ ਲੱਗਿਆ ਹੋਇਆ ਹੈ, ਜਿੱਥੇ ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਅਮਰਿੰਦਰ ਸਿੰਘ ਇਲਿਸ ਗਗਨ ਪੁੱਤਰ ਨਰਿੰਦਰ ਸਿੰਘ ਵਾਸੀ ਲੁਧਿਆਣਾ, ਜਿਸ ਨੂੰ ਕਾਬੂ ਕੀਤਾ ਗਿਆ ਤੇ ਜਿਸ ਦੇ ਕਬਜ਼ੇ ਵਿੱਚੋਂ 250 ਗ੍ਰਾਮ ਅਫੀਮ ਬਰਾਮਦ ਹੋਈ ਹੈ, ਜਿਸ ਤੇ ਮੁਕੱਦਮਾ ਨੰਬਰ 49 ਮਿਤੀ 23/5/2024 ਅੰਡਰ ਸੈਕਸ਼ਨ 18 61 85 ਐਨਡੀਪੀਐਸ ਦਰਜ ਕੀਤਾ ਗਿਆ ਹੈ, ਥਾਣਾ ਸੰਗਤ ਵਿੱਚ ਦਰਜ ਕੀਤਾ ਗਿਆ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਮੁਕੱਦਮੇ ਤਫਤੀਸ਼ ਇਹ ਪਤਾ ਲਾਇਆ ਜਾ ਰਿਹਾ ਹੈ ਕਿ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਕੀ ਹਨ।